ਜੀ ਕੀ ਜੈ, ਬਾਬਾ ਝੜੀ ਵਾਲੇ ਕੀ ਜੈ, ਮਹਾਨ ਧਨਰਾਜਗਿਰ ਮਹਾਰਾਜ ਜੀ ਕੀ ਜੈ, ਔਰ ਸਾਧੂ ਸੰਤਾਂ ਦੀ ਜੈ।
ਪ੍ਰਾਚੀਨ ਡੇਰਾ ਸਿੱਧ ਪੁਰਸ਼ਾਂ ਦਾ ਡੇਰਾ ਬਾਬਾ ਗੁਸਾਈਆਣਾ ਮੇਲਾ, ਜੋ ਕਿ 4 ਅਤੇ 5 ਸਤੰਬਰ ਨੂੰ ਹੋਣ ਜਾ ਰਿਹਾ ਹੈ। ਅੱਜ ਡੇਰਾ ਬਾਬਾ ਗੁਸਾਈ ਵਾਲੇ ਦੇ ਮਹਾਨ ਸੰਤ ਬਾਬਾ ਧਨਰਾਜਗੀਰ ਜੀ, ਬੜੇ ਭਾਗਾਂ ਵਾਲੇ ਪਰਿਵਾਰ ਉਹ ਗ੍ਰਹਿ ਹੋਇਆ ਕਰਦੇ ਜਿੱਥੇ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਪੈਂਦੇ ਹੈ। ਅੱਜ ਸਾਡੇ ਵੱਡੇ ਭਰਾ ਗੁਰਪ੍ਰਤਾਪ ਸਿੰਘ ਜੀ ਜੋਤੀ ਪਡਿਆਲਾ, ਉਹਨਾਂ ਦੇ ਗ੍ਰਹਿ ਵਿਖੇ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਪਏ ਹੈ। ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜੈਕਾਰਾ ਡੇਰਾ ਬਾਬਾ ਗੁਸਾਈ ਵਾਲਾ ਜੀ ਦੀ।
ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ ਵੀਰ ਜੀ, ਬਾਬਾ ਜੀ ਅੱਜ ਫਾਰਮ ਹਾਊਸ 'ਚ ਪਹੁੰਚੇ, ਕੀ ਕਹਿਣਾ?
ਅੱਜ ਬਹੁਤ ਹੀ ਕਰਮਾਂ ਵਾਲਾ ਤੇ ਚੰਗਾ ਦਿਨ ਚੜ੍ਹਿਆ, ਜੋ ਬਾਬਾ ਜੀ ਧਨਰਾਜਗੀਰ ਜੀ ਦੇ ਮਹਾਂਪੁਰਸ਼ਾਂ ਦੇ ਸਾਡੇ ਇਸ ਵਿਹੜੇ ਦੇ ਵਿੱਚ ਚਰਨ ਪਏ। ਅਸੀਂ ਆਪਦੇ ਆਪ ਨੂੰ ਕਿਸਮਤ ਵਾਲਾ ਸਮਝਦੇ ਹਾਂ ਵੀ ਇਹਨਾਂ ਦੀ ਚਰਨਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਤੇ ਸਾਰੇ ਕੁਰਾਲੀ ਦੀ ਸੰਗਤ ਨੂੰ ਵੀ ਮੈਂ ਵੱਧ ਤੋਂ ਵੱਧ ਅਪੀਲ ਕਰਦਾ ਵੀ 4-5 ਤਰੀਕ ਨੂੰ, ਜੋ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਹੈ ਡੇਰਾ ਬਾਬਾ ਗੁਸਾਈਆਣਾ ਵਿਖੇ, ਹੁੰਮ ਹੁਮਾ ਕੇ ਪਹੁੰਚੋ ਤੇ ਵੱਧ ਚੜ੍ਹ ਕੇ ਹਿੱਸਾ ਪਾਓ। ਧੰਨਵਾਦ।
ਆਪਣਾ ਜੀ, ਉਹ ਚੀਨੀ। ਓ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਜੀ ਕੀ ਜੈ।
ਆਜੋ ਬਾਬਾ ਜੀ।
ਭਾਈ, ਲੱਤ ਮਾਰ ਦੇ, ਪਿੱਛੇ ਹੋ ਜਾ।
ਮੇਲੇ ਨੂੰ, ਹਾਂ, ਮੇਲਾ ਸ਼ੋਅ ਹੁੰਦੇ ਨੇ ਜੀ ਪੂਰੇ ਇੰਡੀਆ ਦੇ ਵਿੱਚ, ਬਰੀਡ ਦੇ ਸ਼ੋਅ ਹੁੰਦੇ ਨੇ। ਆਪਣੇ ਕੋਲ ਇੰਡੀਆ ਦੇ, ਚਲੋ ਆਪਦੇ ਮੂੰਹੋਂ ਕਹਿਣਾ ਨਹੀਂ ਚਾਹੀਦਾ, ਪਰ ਇੰਡੀਆ ਦੇ ਟੌਪ ਮੋਸਟ ਘੋੜੇ ਘੋੜੀਆਂ ਆਪਣੇ ਕੋਲ ਨੇ। ਖਰੀਦੇ ਵੀ ਸਭ ਤੋਂ ਮਹਿੰਗੇ ਆਪਾਂ ਨੇ, ਵੇਚੇ ਵੀ ਆਪਾਂ ਨੇ ਸਭ ਤੋਂ ਮਹਿੰਗੇ।
ਇੰਡੀਆ ਲੈਵਲ ਤੇ ਜੀ ਇਹ ਨਸਲਾਂ।
ਜੇ ਇੱਕ ਦੋ ਹੈਗੇ ਨੇ ਏਦਾਂ ਦੇ ਕੋੜ, ਉਹਨਾਂ ਨੂੰ ਅਸੀਂ ਅੰਦਰ ਰੱਖਦੇ ਹਾਂ, ਬਾਹਰ ਨਹੀਂ ਰੱਖਦੇ। ਇਹ ਬੱਚੀ ਹੈ ਜੀ। ਮੈਂ ਇਲੈਕਸ਼ਨ 'ਚ ਤੁਰੇ ਫਿਰਦੇ ਨੂੰ ਜਲੰਧਰ ਲੱਭ ਗਈ ਮੈਨੂੰ, ਕੋਈ ਪ੍ਰੋਫੈਸਰ ਦੇ ਘਰੇ ਸੀ, ਉਹਦੇ ਕੋਲ ਟਾਈਮ ਨਹੀਂ ਸੀ ਦਿੱਤਾ ਜਾਂਦਾ। ਕੱਲੀ ਕੱਲੀ ਪਸਲੀ ਹੁਣ ਤਾਂ ਮਤਲਬ ਇਹ ਤੇ 50 ਪੈਸੇ ਰੰਗਤ ਆ ਗਈ।
ਅੱਛਾ ਜੀ।
ਜਮਾਂ ਮਰਨੋਂ ਲਿਆ ਕੇ ਆਪਾਂ ਤਾਂ ਇਹ ਗਲੂਕੋਜ਼ ਦੀ ਡ੍ਰਿਪ ਲਾਉਂਦੇ ਰਹੇ ਹਾਂ ਤਾਂ ਬਚਾਈ। ਆਹ ਹੋ ਜੂਗੀ ਸੈੱਟ। ਹਾਂਜੀ, ਹਾਂਜੀ, ਬਛੇਰਾ, ਬਛੇਰੀ। ਆਹ ਬਛੇਰਾ ਹੈ ਜੀ।